ਮੇਰੇ 12ਵੀਂ ਦੇ ਪੇਪਰ ਹੋ ਗਏ ਸਨ ਤੇ ਮੈਂ ਵਿਹਲਾ ਸੀ। ਮੈਨੂੰ ਵਿਹਲੇ ਰਹਿਣਾ ਵਧੀਆ ਲੱਗ ਰਿਹਾ ਸੀ, ਪਰ ਹੌਲੀ-ਹੌਲੀ ਲੱਗਦਾ ਸੀ ਜਿੱਦਾਂ ਬੋਰ ਹੋਣ ਲੱਗ ਪਿਆ। ਇੱਕ ਦਿਨ ਮੈਂ ਤੰਗ ਹੋ ਕੇ ਸੋਚਿਆ ਕਿ ਕਾਲਜ ਸ਼ੁਰੂ ਹੋਣ ਤੋਂ ਪਹਿਲਾਂ ਕਿਤੇ ਘੁੰਮ ਕੇ ਆਉਣਾ। ਇੱਕ ਦਿਨ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਕਿਤੇ ਬਾਹਰ ਘੁੰਮਣ ਜਾਣਾ, ਇੱਦਾਂ ਹੀ ਘਰੇ ਬੈਠ ਕੇ ਤਾਂ ਟਾਈਮ ਖਰਾਬ ਹੁੰਦਾ। ਮਾਂ ਨੇ ਥੋੜ੍ਹੀ ਦੇਰ ਸੋਚਿਆ ਤੇ ਫਿਰ ਕਹਿਣ ਲੱਗੀ, ਜੇ ਤੂੰ ਘੁੰਮਣ ਹੀ ਜਾਣਾ ਫਿਰ ਤੂੰ ਆਪਣੀ ਮਾਸੀ ਕੋਲ ਹੀ ਚਲਾ ਜਾ। ਦੋ ਕੁ ਮਹੀਨੇ ਉਸ ਦੇ ਕੋਲ ਰਹਿ ਲਈਂ, ਤੈਨੂੰ ਵੀ ਵਧੀਆ ਲੱਗੂਗਾ ਤੇ ਤੇਰੀ ਮਾਸੀ ਵੀ ਖੁਸ਼ ਹੋ ਜਾਊਗੀ। ਮੇਰੀ ਮਾਸੀ ਰਾਜਪੁਰੇ ਵਿੱਚ ਸੀ ਤੇ ਮੈਂ 4-5 ਸਾਲਾਂ ਤੋਂ ਉੱਥੇ ਨਹੀਂ ਗਿਆ ਸੀ, ਪਰ ਜਦੋਂ ਵੀ ਮੈਂ ਸੋਚਿਆ ਕਿ ਘਰੇ ਬੋਰ ਹੋਣ ਨਾਲੋਂ ਤਾਂ ਚੰਗਾ, ਫਿਰ ਮੈਂ ਜਾਣ ਬਾਰੇ ਸੋਚਿਆ ਤੇ ਉੱਥੇ ਜਾ ਕੇ ਤਾਂ ਮਾਹੌਲ ਬਦਲੂਗਾ ਹੀ, ਸ਼ਾਇਦ ਥੋੜ੍ਹੀ ਮਸਤੀ ਤੇ ਹੋਰ ਘੁੰਮਣ ਫਿਰਨ ਨੂੰ ਵੀ ਹੋ ਜਾਊਗਾ। ਅਗਲੇ ਦਿਨ ਸਵੇਰੇ ਮੈਂ ਆਪਣਾ ਬੈਗ ਪੈਕ ਕੀਤਾ ਤੇ ਮਾਸੀ ਦੇ ਘਰ ਲਈ ਤੁਰ ਪਿਆ ਸੀ। ਮਾਸੀ ਦੇ ਘਰ ਜਿੱਦਾਂ ਹੀ ਪਹੁੰਚਾ, ਉਹ ਮੈਨੂੰ ਵੇਖ ਕੇ ਬਹੁਤ ਖੁਸ਼ ਹੋ ਗਏ ਸੀ। ਉਹਨਾਂ ਨੂੰ ਚਾਅ ਚੜ੍ਹ ਗਿਆ ਸੀ। ਉਹ ਮੈਨੂੰ ਇੱਦਾਂ ਦੇਖ ਕੇ ਹੈਰਾਨ ਹੋ ਗਏ ਸੀ ਤੇ ਕਹਿਣ ਲੱਗੇ ਕਿ ਤੂੰ ਕਿੰਨੇ ਸਾਲਾਂ ਬਾਅਦ ਆਇਆ, ਸਾਨੂੰ ਤਾਂ ਲੱਗਿਆ ਸੀ ਕਿ ਤੂੰ ਸਾਨੂੰ ਭੁੱਲ ਹੀ ਗਿਆ ਤੇ ਹੁਣ ਕਦੀ ਨਹੀਂ ਆਉਣਾ। ਉਹਨਾਂ ਦੇ ਦੋ ਬੱਚੇ ਸੀ। ਉਹਨਾਂ ਦੀ ਕੁੜੀ ਦੀ ਉਮਰ 18 ਸਾਲ ਤੇ ਮੁੰਡੇ ਦੀ 11 ਸਾਲ ਸੀ। ਮੈਂ ਹੱਥ ਮੂੰਹ ਧੋ ਕੇ ਫਰੈਸ਼ ਹੋਇਆ। ਮਾਸੀ ਮੇਰੇ ਲਈ ਰੋਟੀ ਲੈ ਕੇ ਆਈ। ਰੋਟੀ ਖਾਣ ਤੋਂ ਬਾਅਦ ਮੈਂ ਸੋਚਿਆ ਕਿ ਥੋੜ੍ਹੀ ਦੇਰ ਕੋਠੇ 'ਤੇ ਜਾ ਕੇ ਘੁੰਮ ਕੇ ਆਉਣਾ ਅਤੇ ਮੈਂ ਕੋਠੇ 'ਤੇ ਜਾ ਕੇ ਘੁੰਮਣ ਲੱਗਾ। ਨਾਲ ਦੇ ਗੁਆਂਢ ਵਿੱਚ ਵੀ ਮੇਰੀ ਮਾਸੀ ਦੀ ਕੁੜੀ ਦੀ ਸਹੇਲੀ ਰਹਿੰਦੀ ਸੀ। ਉਹ ਵੇਖਣ ਨੂੰ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਸੀ। ਕੋਠੇ 'ਤੇ ਬਹੁਤ ਠੰਡੀ ਹਵਾ ਚੱਲ ਰਹੀ ਸੀ। ਉੱਤੋਂ ਹੀ ਖੜ੍ਹਾ ਮੈਂ ਗਲੀ ਵਿੱਚ ਝਾਕਿਆ, ਪਰ ਕੁਝ ਖਾਸ ਨਹੀਂ ਸੀ। ਗਲੀ ਵਿੱਚ ਲੋਕ ਆਉਂਦੇ ਜਾਂਦੇ ਦਿਖ ਰਹੇ ਸੀ। ਉਸ ਮਾਹੌਲ ਵਿੱਚ ਸਾਦਗੀ ਸੀ ਜੋ ਮੈਨੂੰ ਆਪਣੇ ਘਰ ਤੋਂ ਵੱਖਰੀ ਮਹਿਸੂਸ ਹੁੰਦੀ ਸੀ। ਮੈਂ ਥੱਲੇ ਆਇਆ ਤੇ ਮਾਸੀ ਦੇ ਕੋਲ ਜਾ ਕੇ ਉਸ ਦੇ ਨਾਲ ਗੱਲਾਂ ਕਰਨ ਲੱਗ ਪਿਆ ਸੀ। ਅਚਾਨਕ ਦਰਵਾਜ਼ੇ ਦੀ ਬੈਲ ਵੱਜੀ। ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ, ਦਰਵਾਜ਼ੇ 'ਤੇ ਬਹੁਤ ਸੋਹਣੀ ਕੁੜੀ ਡਰੈਸ ਪਾ ਕੇ ਖੜ੍ਹੀ ਸੀ। ਉਸ ਦੇ ਹੱਥ ਵਿੱਚ ਕਿਤਾਬਾਂ ਸੀ। ਉਹ ਪ੍ਰੀਤ ਦੀ ਸਹੇਲੀ ਸੀ। ਉਸ ਨੂੰ ਦੇਖ ਕੇ ਹੀ ਮੈਨੂੰ ਸਮਝ ਆ ਗਈ ਸੀ ਕਿ ਉਹ ਨੇਹਾ ਹੈ ਤੇ ਉਸ ਦੀ ਸਹੇਲੀ ਹੈ, ਕਿਉਂਕਿ ਉਸ ਨੂੰ ਵੀ ਮੈਂ ਬਹੁਤ ਸਮੇਂ ਬਾਅਦ ਦੇਖਿਆ ਸੀ। ਪਰ ਹੁਣ ਉਹ ਪਹਿਲਾਂ ਤੋਂ ਬਹੁਤ ਹੀ ਜ਼ਿਆਦਾ ਬਦਲ ਗਈ ਸੀ। ਬੜੀ ਸੋਹਣੀ ਤੇ ਜਵਾਨ ਸੀ ਤੇ ਉਸ ਨੇ ਮੇਰੇ ਵੱਲ ਵੇਖਿਆ ਤੇ ਹੱਸ ਪਈ। ਮੈਂ ਵੀ ਉਸ ਨੂੰ ਹੱਸ ਕੇ ਜਵਾਬ ਦਿੱਤਾ। ਮੈਂ ਉਸ ਨੂੰ ਕੁਝ ਕਹਿਣ ਹੀ ਵਾਲਾ ਸੀ, ਪਰ ਇਸ ਤੋਂ ਪਹਿਲਾਂ ਉਹ ਚੁੱਪ ਕਰਕੇ ਨੇਹਾ ਦੇ ਕਮਰੇ ਵਿੱਚ ਚਲੀ ਗਈ ਸੀ। ਥੋੜ੍ਹੀ ਦੇਰ ਬਾਅਦ ਫਰੈਸ਼ ਹੋ ਕੇ ਬਾਹਰ ਆਈ ਤਾਂ ਉਹ ਨੇਹਾ ਦੇ ਨਾਲ ਬੈਠੀ ਸੀ। ਨੇਹਾ ਰੋਟੀ ਖਾ ਰਹੀ ਸੀ ਤੇ ਰੋਟੀ ਖਾਂਦੇ ਖਾਂਦੇ ਹੀ ਕਿਤਾਬਾਂ ਖੋਲ੍ਹ ਕੇ ਦੋਨੋਂ ਪੜ੍ਹਾਈ ਵਿੱਚ ਲੱਗੀਆਂ ਸੀ। ਇਸ ਲਈ ਫਿਰ ਮੈਂ ਉਸ ਦੇ ਕੋਲ ਜਾ ਕੇ ਬੈਠ ਗਿਆ ਤੇ ਹੌਲੀ-ਹੌਲੀ ਗੱਲਾਂ ਸੁਣਨ ਦੀ ਕੋਸ਼ਿਸ਼ ਕਰਨ ਲੱਗਾ। ਗੱਲਾਂ ਕਰਦੇ ਕਰਦੇ ਹੋਏ ਮੇਰਾ ਧਿਆਨ ਕਿਤੇ ਹੋਰ ਹੀ ਜਾ ਰਿਹਾ ਸੀ। ਮੇਰੇ ਮਨ ਵਿੱਚ ਦਾ ਖਿਆਲ ਵਾਰ-ਵਾਰ ਉਸੇ ਵੱਲ ਜਾਂਦਾ ਸੀ। ਸ਼ਾਮ ਨੂੰ ਅਸੀਂ ਇਕੱਠੇ ਰੋਟੀ ਖਾਧੀ ਤੇ ਗਰਮੀ ਦੇ ਕਰਕੇ ਰਾਤ ਨੂੰ ਅਸੀਂ ਸਾਰੇ ਜਣੇ ਕੋਠੇ 'ਤੇ ਸੌਣ ਲਈ ਚਲੇ ਗਏ। ਮੈਂ ਉੱਪਰ ਆਉਂਦੇ ਹੋਏ ਦੇਖਿਆ ਕਿ ਨੇਹਾ ਦੀ ਸਹੇਲੀ ਪ੍ਰੀਤ ਉਸ ਦੇ ਨਾਲ ਹੀ ਸੀ। ਅੱਜ ਉਸ ਨੇ ਇੱਥੇ ਹੀ ਰਹਿਣਾ ਸੀ ਕਿਉਂਕਿ ਦੋਨਾਂ ਨੇ ਇਕੱਠੇ ਪੜ੍ਹਨਾ ਸੀ। ਮੈਂ ਫਟਾਫਟ ਇੱਕ ਪਾਸੇ।
ਕੰਧ ਨਾਲ ਲੰਮੇ ਪੈ ਗਿਆ। ਨੇਹਾ ਤੇ ਮਾਸੀ ਦੋਨੋਂ ਨਾਲ ਸੀ ਅਤੇ ਉਸ ਦੀ ਸਹੇਲੀ ਵੀ ਉੱਥੇ ਹੀ ਪਈ ਸੀ। ਚੰਨ ਦੀ ਰੌਸ਼ਨੀ ਵਿੱਚ ਉਹ ਬੜੀ ਸੋਹਣੀ ਲੱਗ ਰਹੀ ਸੀ। ਉਸ ਦਾ ਰੰਗ ਹੋਰ ਵੀ ਚਮਕ ਰਿਹਾ ਸੀ। ਮੇਰਾ ਧਿਆਨ ਉਸ ਉੱਤੇ ਹੀ ਸੀ ਤੇ ਮੈਂ ਉਸ ਨੂੰ ਚੋਰੀ-ਚੋਰੀ ਵੇਖ ਰਿਹਾ ਸੀ। ਉਸ ਦਾ ਭੋਲਾ ਜਿਹਾ ਚਿਹਰਾ, ਉਸ ਦੇ ਵਾਲ, ਜਿੱਦਾਂ ਕੁਝ ਜਾਦੂ ਜਿਹਾ ਲੱਗਦਾ ਸੀ। ਉਸ ਨੂੰ ਦੇਖਦੇ ਕਦੋਂ ਨੀਂਦ ਆ ਗਈ, ਮੈਨੂੰ ਪਤਾ ਹੀ ਨਾ ਲੱਗਾ। ਮੈਂ ਫਟਾਫਟ ਰੋਟੀ ਖਾਧੀ ਅਤੇ ਨਾਲ ਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਵੇਰੇ ਉਹ ਮੇਰੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਹੀਂ ਦੇ ਰਹੀਆਂ ਸੀ। ਉਹਨਾਂ ਨੂੰ ਆਪਣੇ ਕਾਲਜ ਜਾਣ ਦੀ ਕਾਹਲੀ ਪਈ ਹੋਈ ਸੀ ਅਤੇ ਉਹ ਚੁੱਪਚਾਪ ਤਿਆਰ ਹੋ ਕੇ ਚਲੀਆਂ ਗਈਆਂ। ਉਹਨਾਂ ਨੇ ਮੈਨੂੰ ਇਗਨੋਰ ਹੀ ਕਰ ਦਿੱਤਾ ਸੀ। ਜਿੱਦਾਂ ਮੈਨੂੰ ਇਗਨੋਰ ਕਰਦੀ, ਮੈਂ ਉਸ ਵੱਲ ਖਿੱਚਿਆ ਜਾਂਦਾ ਸੀ। ਸਾਰਾ ਦਿਨ ਮੈਂ ਘਰ ਵਿੱਚ ਹੀ ਸੀ ਤੇ ਮੈਂ ਮਾਸੀ ਦੇ ਨਾਲ ਗੱਲਾਂ ਕਰਦੇ ਹੀ ਬਿਤਾਇਆ ਸੀ। ਪਰ ਮੈਨੂੰ ਉਡੀਕ ਸੀ ਕਿ ਨੇਹਾ ਤੇ ਉਸ ਦੀ ਸਹੇਲੀ ਕਦੋਂ ਸਕੂਲ ਤੋਂ ਆਉਣਗੀਆਂ। ਇੰਨੇ ਵਿੱਚ ਮੇਰੇ ਮਾਸੜ ਜੀ ਆਏ। ਉਹਨਾਂ ਦੇ ਹੱਥ ਵਿੱਚ ਬੈਗ ਸੀ। ਜਦੋਂ ਮੈਂ ਪੁੱਛਿਆ ਕਿ ਤੁਸੀਂ ਕਿੱਥੇ ਚੱਲੇ ਹੋ, ਤਾਂ ਉਹਨਾਂ ਨੇ ਕਿਹਾ ਕਿ ਮੈਂ 2 ਹਫ਼ਤਿਆਂ ਲਈ ਬਾਹਰ ਜਾ ਰਿਹਾ ਹਾਂ, ਤੂੰ ਇਹਨਾਂ ਤਿੰਨਾਂ ਦਾ ਧਿਆਨ ਰੱਖੀਂ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਫਿਕਰ ਨਾ ਕਰੋ, ਮੈਂ ਇੱਥੇ ਹੀ ਹਾਂ। ਉਹਨਾਂ ਦੇ ਜਾਣ ਤੋਂ ਬਾਅਦ ਘਰ ਦੇ ਵਿੱਚ ਜਿੱਦਾਂ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੋ ਗਿਆ ਸੀ। ਸਾਰੀ ਜ਼ਿੰਮੇਵਾਰੀ ਮੇਰੇ 'ਤੇ ਸੀ ਤੇ ਮੇਰੀਆਂ ਨਜ਼ਰਾਂ ਹੁਣ ਬਸ ਨੇਹਾ 'ਤੇ ਸੀ ਤੇ ਮੈਂ ਬਸ ਉਸ ਦੀ ਉਡੀਕ ਕਰਦਾ ਰਹਿੰਦਾ ਸੀ। ਸ਼ਾਮ ਦੇ 4 ਵਜੇ ਦਰਵਾਜ਼ਾ ਖੁੱਲ੍ਹਿਆ। ਮੈਂ ਵੇਖਿਆ ਤੇ ਉਸ ਦੀ ਸਹੇਲੀ ਆਈ ਸੀ। ਗਰਮੀ ਤੇ ਧੁੱਪ ਕਰਕੇ ਪਸੀਨੇ ਨਾਲ ਭਿੱਜੀ ਪਈ ਸੀ। ਉਸ ਦੇ ਚਿਹਰੇ ਦਾ ਰੰਗ ਗੁਲਾਬੀ ਹੋਇਆ ਸੀ। ਉਸ ਨੇ ਇੱਕ ਵਾਰ ਵੀ ਮੇਰੇ ਵੱਲ ਨਹੀਂ ਦੇਖਿਆ ਤੇ ਸਿੱਧੀ ਨੇਹਾ ਦੇ ਕਮਰੇ ਵਿੱਚ ਚਲੀ ਗਈ ਸੀ। ਕੁਝ ਸਮੇਂ ਬਾਅਦ ਉਹ ਬਾਹਰ ਆਈ। ਨੇਹਾ ਨੇ ਰੋਟੀ ਖਾਧੀ ਤੇ ਫਿਰ ਆਪਣੇ ਸਟੱਡੀ ਟੇਬਲ 'ਤੇ ਜਾ ਕੇ ਉਹ ਪੜ੍ਹਨ ਲੱਗ ਪਈ ਸੀ ਤੇ ਪ੍ਰੀਤ ਵੀ ਉਸ ਦੇ ਕੋਲ ਹੀ ਬੈਠੀ ਸੀ। ਮੈਂ ਸੋਚਿਆ ਸੀ ਕਿ ਅੱਜ ਉਸ ਨੂੰ ਕੁਝ ਨਹੀਂ ਪੁੱਛਣਾ। ਪਿਛਲੀ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਕੋਠੇ 'ਤੇ ਚਲੀ ਗਈ ਸੀ। ਮਨ ਵਿੱਚ ਸੋਚਿਆ ਕਿ ਅਜੀਬ ਕੁੜੀ ਹੈ, ਅੱਜ ਕੱਲ੍ਹ ਦੀਆਂ ਕੁੜੀਆਂ ਚਾਕਲੇਟ ਦੀਆਂ ਦੀਵਾਨੀਆਂ ਹੁੰਦੀਆਂ ਨੇ, ਪਰ ਇਹ ਤਾਂ ਬਿਲਕੁਲ ਹੀ ਅਲੱਗ ਹੈ, ਕਿਉਂਕਿ ਜਦੋਂ ਮੈਂ ਉਸ ਨੂੰ ਚਾਕਲੇਟ ਦੇਣ ਦੀ ਗੱਲ ਕਰੀ, ਉਹ ਇੱਕਦਮ ਪਿੱਛੇ ਹਟ ਗਈ ਸੀ। ਇਸ ਗੱਲ ਨੇ ਮੈਨੂੰ ਹੋਰ ਖਿੱਚ ਪਾ ਦਿੱਤੀ ਸੀ। ਜਿੱਦਾਂ ਉਹ ਮੇਰੇ ਤੋਂ ਦੂਰ ਹੁੰਦੀ, ਓਨਾ ਹੀ ਮੈਂ ਉਸ ਵੱਲ ਖਿੱਚਦਾ ਜਾਂਦਾ ਸੀ। ਰਾਤ ਦਾ ਸਮਾਂ ਹੋ ਗਿਆ ਸੀ ਤੇ ਅਸੀਂ ਫੇਰ ਕੋਠੇ 'ਤੇ ਚਲੇ ਗਏ। ਗਰਮੀ ਕਰਕੇ ਖੁੱਲ੍ਹੇ ਅਸਮਾਨ ਦੇ ਥੱਲੇ ਸੌਣਾ ਸਕੂਨ ਦੇ ਰਿਹਾ ਸੀ, ਪਰ ਰਾਤ ਨੂੰ ਅਚਾਨਕ ਹੀ ਮੌਸਮ ਬਦਲ ਗਿਆ। ਜ਼ੋਰ-ਜ਼ੋਰ ਦੀ ਬੱਦਲ ਗਰਜਣ ਲੱਗੇ ਤੇ ਮੀਂਹ ਪੈਣ ਲੱਗ ਪਿਆ ਸੀ। ਮੀਂਹ ਦੀਆਂ ਬੂੰਦਾਂ ਦੇ ਨਾਲ ਸਭ ਭਿੱਜ ਰਹੇ ਸੀ ਤੇ ਕੋਠੇ 'ਤੇ ਬਣੇ ਕਮਰੇ ਦੇ ਵਿੱਚ ਹੀ ਸਾਰੇ ਭੱਜਣ ਲੱਗੇ। ਛੇਤੀ-ਛੇਤੀ ਸਭ ਨੇ ਆਪਣੀਆਂ ਚੀਜ਼ਾਂ ਚੁੱਕੀਆਂ ਅਤੇ ਉਸ ਕਮਰੇ ਵਿੱਚ ਪਹੁੰਚ ਗਏ। ਕਮਰੇ ਵਿੱਚ ਬਹੁਤ ਜ਼ਿਆਦਾ ਹਨੇਰਾ ਸੀ, ਪਰ ਮਜਬੂਰੀ ਸੀ, ਸਭ ਨੇ ਉਸ ਛੋਟੇ ਜਿਹੇ ਕਮਰੇ ਵਿੱਚ ਹੀ ਰਹਿਣਾ ਸੀ ਕਿਉਂਕਿ ਬੱਤੀ ਵੀ ਚਲੀ ਗਈ ਸੀ। ਸਾਰਿਆਂ ਨੇ ਜਿੱਦ ਕੀਤੀ ਤੇ ਥੋੜ੍ਹੀ-ਥੋੜ੍ਹੀ ਥਾਂ ਬਣਾਈ ਅਤੇ ਸੌਂ ਗਏ। ਮੈਂ ਕਮਰੇ ਦੇ ਇੱਕ ਪਾਸੇ ਕੰਧ ਨਾਲ ਲੰਮਾ ਪੈ ਗਿਆ। ਮੀਂਹ ਦੀਆਂ ਹਲਕੀਆਂ-ਹਲਕੀਆਂ ਆਵਾਜ਼ਾਂ ਤੇ ਠੰਡੀ ਹਵਾ ਨਾਲ ਮੈਨੂੰ ਫੇਰ ਨੀਂਦ ਆ ਰਹੀ ਸੀ। ਮੈਂ ਬੜਾ ਸਕੂਨ ਮਹਿਸੂਸ ਕਰ ਰਿਹਾ ਸੀ, ਪਰ ਅੱਧੀ ਰਾਤ ਨੂੰ ਬਿਜਲੀ ਦੀ ਤੇਜ਼ ਆਵਾਜ਼ ਨੇ ਮੇਰੀ ਨੀਂਦ ਖੋਲ੍ਹ ਦਿੱਤੀ। ਮੈਂ ਡਰ ਕੇ ਬੈਠ ਗਿਆ ਸੀ। ਮੈਨੂੰ ਲੱਗਾ ਜਿੱਦਾਂ ਕੋਈ ਮੇਰੇ ਕੋਲ ਸੁੱਤਾ ਹੋਵੇ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਮੇਰੀ ਮਾਸੀ ਦਾ ਮੁੰਡਾ ਹੋਣਾ, ਪਰ ਜਦੋਂ ਮੈਂ ਬਿਜਲੀ ਦੀ ਚਮਕ ਵਿੱਚ ਉਸ ਦਾ ਮੂੰਹ ਵੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉਹ ਨੇਹਾ ਦੀ ਸਹੇਲੀ ਪ੍ਰੀਤ ਸੀ, ਜੋ ਮੇਰੇ ਬਿਲਕੁਲ ਹੀ ਲਾਗੇ ਸੁੱਤੀ ਸੀ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਇੱਕ ਪਲ ਲਈ ਤਾਂ ਮੈਨੂੰ ਲੱਗਾ ਜਿੱਦਾਂ ਮੇਰੇ ਸਾਹ ਹੀ ਰੁਕ ਜਾਣਗੇ। ਮੈਂ ਉਸ ਨੂੰ ਆਪਣੇ ਇੰਨੇ ਨੇੜੇ ਵੇਖ ਕੇ ਹੈਰਾਨ ਰਹਿ ਗਿਆ ਸੀ। ਉਸ ਦੇ ਚਿਹਰੇ ਦੇ ਉੱਤੇ ਇੱਕ ਅਜੀਬ ਹੀ ਭੋਲਾਪਨ ਸੀ। ਇਸ ਅਣਜਾਣ ਹਾਲਤ ਵਿੱਚ ਆਪਣੇ ਆਪ ਨੂੰ ਮੈਂ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਜੋ ਕਿ ਬਹੁਤ ਹੀ ਔਖਾ ਸੀ। ਮੈਨੂੰ ਤਾਂ ਬੇਚੈਨ ਹੀ ਕਰ ਦਿੱਤਾ ਸੀ। ਸਮਝ ਨਹੀਂ ਆਉਂਦੀ ਸੀ ਇਸ ਹਾਲਤ ਵਿੱਚ ਮੈਂ ਕੀ ਕਰਾਂ। ਥੋੜ੍ਹੇ ਚਿਰ ਬਾਅਦ ਮੈਂ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਸ ਦਾ ਮਾਸੂਮ ਜਿਹਾ ਚਿਹਰਾ ਬਹੁਤ ਸ਼ਾਂਤ ਸੀ। ਉਸ ਦੀ ਇਸ ਹਾਲਤ ਨੇ ਮੈਨੂੰ ਬੇਚੈਨ ਕਰ ਦਿੱਤਾ ਸੀ। ਮੈਂ ਉਸ ਨੂੰ ਦੇਖ-ਦੇਖ ਕੇ ਸੌਣ ਲੱਗਾ, ਪਰ ਹਰ ਵਾਰੀ ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕੀਤੀਆਂ ਤਾਂ ਉਸ ਦਾ ਚਿਹਰਾ ਮੇਰੀਆਂ ਅੱਖਾਂ ਦੇ ਅੱਗੇ ਆ ਜਾਂਦਾ ਸੀ। ਹੌਲੀ-ਹੌਲੀ ਮੈਂ ਅਜੀਬ ਜਿਹੀ ਇੱਛਾ ਕਰਨ ਲੱਗਾ। ਦਿਲ ਬੇਕਾਬੂ ਹੋ ਰਿਹਾ ਸੀ। ਉਸ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਸੀ ਤੇ ਡਰਦਾ ਵੀ ਸੀ ਕਿ ਕਿਤੇ ਉਹ ਮੈਨੂੰ ਕੁਝ ਕਹਿ ਨਾ ਦੇਵੇ। ਮੈਨੂੰ ਲੱਗਦਾ ਸੀ ਜੇ ਮੈਂ ਉਸ ਨੂੰ ਹੱਥ ਲਾਇਆ ਤਾਂ ਘਰ ਵਿੱਚ ਹੰਗਾਮਾ ਖੜ੍ਹਾ ਹੋ ਜਾਣਾ, ਕਿਉਂਕਿ ਉਸ ਨੂੰ ਪਤਾ ਲੱਗ ਜਾਣਾ। ਫਿਰ ਮੈਂ ਸੋਚਿਆ ਵੀ ਸੀ ਕਿ ਕੀ ਕਰਾਂ। ਮੈਂ ਸੋਚ ਕੇ ਆਪਣੇ ਆਪ ਨੂੰ ਸਮਝਾਉਣ ਲੱਗ ਗਿਆ ਸੀ, ਉਹ ਇੱਥੇ ਸ਼ਾਇਦ ਇਕੱਠਿਆਂ ਕਰਕੇ ਸੌਂ ਗਈ, ਕਿਉਂਕਿ ਥਾਂ ਵੀ ਥੋੜ੍ਹੀ ਸੀ। ਹਨੇਰੇ ਵਿੱਚ ਉਸ ਨੂੰ ਇਹ ਅਹਿਸਾਸ ਹੀ ਨਹੀਂ ਹੋਇਆ ਕਿ ਮੈਂ ਉੱਥੇ ਪਿਆ। ਜੇ ਉਸ ਨੂੰ ਪਤਾ ਹੁੰਦਾ ਤਾਂ ਕਦੀ ਵੀ ਮੇਰੇ ਕੋਲ ਨਾ ਆਉਂਦੀ। ਮਾਸੀ ਵੀ ਸਾਡੇ ਕੋਲ ਸੁੱਤੀ ਸੀ, ਇਸ ਲਈ ਸ਼ਾਇਦ ਉਸ ਨੂੰ ਲੱਗਿਆ ਕਿ ਉਹ ਸੁਰੱਖਿਅਤ ਹੈ। ਪਰ ਮੇਰੇ ਦਿਲ ਵਿੱਚ ਇਹ ਸਵਾਲ ਘੁੰਮਦਾ ਸੀ ਕਿ ਉਹ ਵਾਕਈ ਇੱਥੇ ਗਲਤੀ ਨਾਲ ਸੁੱਤੀ ਸੀ ਜਾਂ ਉਸ ਨੇ ਜਾਣਬੁੱਝ ਕੇ ਮੇਰੇ ਕੋਲ ਸੌਣ ਦਾ ਫੈਸਲਾ ਕੀਤਾ ਸੀ। ਪਤਾ ਕਰਨ ਲਈ ਬੇਚੈਨੀ ਮੈਨੂੰ ਪਰੇਸ਼ਾਨ ਕਰ ਰਹੀ ਸੀ। ਮੈਂ ਸੌਣ ਦਾ ਨਾਟਕ ਕਰਨ ਲੱਗਾ ਅਤੇ ਹੌਲੀ-ਹੌਲੀ ਆਪਣਾ ਹੱਥ ਉਸ ਦੇ ਮੋਢੇ 'ਤੇ ਰੱਖਿਆ। ਜਿੱਦਾਂ ਹੀ ਮੈਂ ਹੱਥ ਉਸ ਦੀ ਬਾਂਹ 'ਤੇ ਰੱਖਿਆ ਤਾਂ ਮੈਨੂੰ ਇੱਦਾਂ ਲੱਗਾ ਜਿੱਦਾਂ ਕਰੰਟ ਜਿਹਾ ਲੱਗਿਆ ਹੋਵੇ। ਮੈਨੂੰ ਇੱਕ ਵਾਰੀ ਤਾਂ ਇੱਦਾਂ ਲੱਗਾ ਜਿਸ ਦੇ ਮੇਰੇ ਕੋਲ ਸ਼ਬਦ ਹੀ ਨਹੀਂ ਕਿ ਮੈਂ ਤੁਹਾਨੂੰ ਕਿੱਦਾਂ ਦੱਸਾਂ। ਪਰ ਜਿਵੇਂ ਹੀ ਮੈਂ ਹੱਥ ਲਾਇਆ ਤਾਂ ਉਹ ਜਾਗ ਗਈ ਅਤੇ ਉਸ ਨੇ ਮੈਨੂੰ ਝਟਕਾ ਦਿੱਤਾ ਅਤੇ ਮੈਂ ਫਟਾਫਟ ਆਪਣੀਆਂ ਅੱਖਾਂ ਬੰਦ ਕਰਕੇ ਸੌਣ ਦਾ ਨਾਟਕ ਕਰਨ ਲੱਗਾ, ਜਿੱਦਾਂ ਸਭ ਕੁਝ ਅਣਜਾਣੇ ਵਿੱਚ ਹੋਇਆ ਹੋਵੇ ਤੇ ਮੈਨੂੰ ਪਤਾ ਹੀ ਨਾ ਹੋਵੇ। ਉਹ ਉੱਠ ਕੇ ਬੈਠ ਗਈ ਤੇ ਮੈਨੂੰ ਮਹਿਸੂਸ ਹੋਇਆ ਕਿ ਉਹ ਮੈਨੂੰ ਘੂਰ ਰਹੀ ਹੈ। ਕਮਰੇ ਦੇ ਹਨੇਰੇ ਵਿੱਚ ਬਿਜਲੀ ਦੀ ਆਉਂਦੀ ਹੋਈ ਹਲਕੀ ਜਿਹੀ ਰੌਸ਼ਨੀ ਨਾਲ ਮੈਂ ਉਸ ਦਾ ਸਾਹਮਣਾ ਨਾ ਕਰ ਸਕਿਆ। ਬਿਜਲੀ ਦੀ ਚਮਕ ਵਿੱਚ ਇੱਕ ਪਲ ਦੇ ਲਈ ਮੈਂ ਦੇਖਿਆ ਉਹ ਮੇਰੇ ਵੱਲ ਘੂਰ-ਘੂਰ ਕੇ ਵੇਖ ਰਹੀ ਸੀ। ਉਸ ਦੀਆਂ ਵੱਡੀਆਂ-ਵੱਡੀਆਂ ਅੱਖਾਂ ਤੋਂ ਮੈਨੂੰ ਡਰ ਲੱਗ ਰਿਹਾ ਸੀ। ਸ਼ਾਇਦ ਉਸ ਨੂੰ ਥੋੜ੍ਹਾ ਗੁੱਸਾ ਵੀ ਸੀ। ਕੁਝ ਹੀ ਪਲਾਂ ਵਿੱਚ ਉਹ ਉੱਠੀ ਅਤੇ ਮਾਸੀ ਦੇ ਦੂਜੇ ਪਾਸੇ ਜਾ ਕੇ ਲੰਮੀ ਪੈ ਗਈ ਤੇ ਮੈਂ ਉੱਥੇ ਹੀ ਪਿਆ ਰਿਹਾ। ਮਨ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਤੇ ਪਛਤਾਵਾ ਹੋਇਆ। ਮੈਂ ਸੋਚਿਆ ਕਿ ਮੈਂ ਸਹੀ ਕੀਤਾ, ਮੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ।
ਪਰ ਫਿਰ ਇੱਕ ਹੋਰ ਵਿਚਾਰ ਆਇਆ ਕਿ ਇਸ ਵਿੱਚ ਮੇਰੀ ਕੀ ਗਲਤੀ ਹੈ, ਘੱਟੋ-ਘੱਟ ਇਸ ਬਹਾਨੇ ਮੈਂ ਉਸ ਦੇ ਕੋਲ ਤਾਂ ਸੀ। ਪਤਾ ਨਹੀਂ ਫੇਰ ਕਦੀ ਇੱਦਾਂ ਦਾ ਮੌਕਾ ਆਊਗਾ ਜਾਂ ਨਹੀਂ। ਅਗਲੇ ਦਿਨ ਸਵੇਰੇ ਹੀ ਪ੍ਰੀਤ ਨੇ ਹਮੇਸ਼ਾ ਵਾਂਗ ਆਪਣਾ ਵਰਤਾਅ ਬਦਲ ਲਿਆ ਸੀ। ਉਹ ਕੱਲ੍ਹ ਰਾਤ ਦੀ ਗੱਲ ਦਾ ਕੋਈ ਗੁੱਸਾ ਮੈਨੂੰ ਨਹੀਂ ਵਿਖਾ ਰਹੀ ਸੀ। ਮੈਂ ਉਸ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਅਤੇ ਕਮਰੇ ਦਾ ਮਾਹੌਲ ਸ਼ਾਂਤ ਸੀ। ਉਸ ਤੋਂ ਬਾਅਦ ਉਹ ਹੌਲੀ-ਹੌਲੀ ਪੜ੍ਹਾਈ ਵਿੱਚ ਦਿਲ ਲਾ ਰਹੀ ਸੀ। ਮੈਂ ਹਰ ਵਾਰੀ ਜਦੋਂ ਉਸ ਦਾ ਹੱਥ ਮੇਰੇ ਹੱਥ ਦੇ ਨਾਲ ਹੁੰਦਾ ਤਾਂ ਮੇਰੇ ਅੰਦਰ ਇੱਕ ਅਜੀਬ ਜਿਹਾ ਅਹਿਸਾਸ ਹੁੰਦਾ। ਮੇਰੀ ਮਾਸੀ ਨੇ ਮੈਨੂੰ ਉਹਨਾਂ ਦੋਨਾਂ ਨੂੰ ਪੜ੍ਹਾਉਣ ਨੂੰ ਕਿਹਾ ਸੀ। ਮੇਰੇ ਸਰੀਰ ਵਿੱਚ ਹਲਕਾ ਜਿਹਾ ਕਰੰਟ ਲੱਗਦਾ। ਮੈਂ ਕੋਸ਼ਿਸ਼ ਕੀਤੀ ਮੇਰੀਆਂ ਭਾਵਨਾਵਾਂ ਮੇਰੇ 'ਤੇ ਹਾਵੀ ਨਾ ਹੋਣ, ਮੈਂ ਪੜ੍ਹਾਉਣ ਵੱਲ ਹੀ ਧਿਆਨ ਦੇਵਾਂ। ਮੈਂ ਉਹਨਾਂ ਦੋਨਾਂ ਨੂੰ ਪੂਰੇ ਧਿਆਨ ਨਾਲ ਪੜ੍ਹਾ ਰਿਹਾ ਸੀ। ਸਮੇਂ ਦਾ ਪਤਾ ਹੀ ਨਾ ਲੱਗਾ, ਦੇਖਦੇ ਹੀ ਦੇਖਦੇ ਰਾਤ ਹੋ ਗਈ ਤੇ ਅਸੀਂ ਰੋਟੀ ਖਾਣ ਤੋਂ ਬਾਅਦ ਸਾਰੇ ਜਾਣੇ ਸੌਂ ਗਏ ਸੀ ਅਤੇ ਉਸ ਤੋਂ ਬਾਅਦ ਸਵੇਰ ਹੋਈ ਅਤੇ ਅਗਲੇ ਦਿਨ ਪ੍ਰੀਤ ਤੇ ਨੇਹਾ ਦੋਨੋਂ ਆਪਣਾ ਪੇਪਰ ਦੇਣ ਗਈਆਂ ਅਤੇ ਦੁਪਹਿਰ ਨੂੰ ਜਦੋਂ ਘਰ ਆਈਆਂ ਤਾਂ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉਹ ਭੱਜਦੀ ਹੋਈ ਸਿੱਧੀ ਮਾਸੀ ਦੇ ਕੋਲ ਗਈ ਤੇ ਮਾਸੀ ਨੂੰ ਗਲੇ ਲੱਗ ਕੇ ਕਹਿਣ ਲੱਗੀ ਕਿ ਮੇਰਾ ਪੇਪਰ ਬਹੁਤ ਵਧੀਆ ਹੋਇਆ ਹੈ। ਅੱਜ ਉਹ ਬਹੁਤ ਖੁਸ਼ ਸੀ ਤੇ ਉਸ ਦੇ ਨਾਲ ਨੇਹਾ ਵੀ ਖੁਸ਼ ਸੀ, ਕਿਉਂਕਿ ਮੇਰੀ ਮਾਸੀ ਉਹਨਾਂ ਦੋਨਾਂ ਨੂੰ ਪੇਪਰ ਬਾਰੇ ਪੁੱਛ ਰਹੀ ਸੀ। ਨੇਹਾ ਨੇ ਬੜੇ ਪਿਆਰ ਨਾਲ ਕਿਹਾ ਕਿ ਮੇਰਾ ਪੇਪਰ ਬਹੁਤ ਵਧੀਆ ਹੋਇਆ ਹੈ, ਜਿੰਨਾ ਮੈਂ ਸੋਚਦੀ ਸੀ ਉਸ ਤੋਂ ਕਿਤੇ ਜ਼ਿਆਦਾ ਵਧੀਆ ਹੋਇਆ। ਉਸ ਤੋਂ ਬਾਅਦ ਉਹ ਮੇਰੇ ਵੱਲ ਨੂੰ ਹੋਈ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਧੰਨਵਾਦ ਦਾ ਭਾਵ ਸੀ ਤੇ ਉਸਨੇ ਕਿਹਾ, thank you, ਤੇਰੇ ਕਰਕੇ ਹੀ ਅੱਜ ਸਾਡਾ ਪੇਪਰ ਵਧੀਆ ਹੋਇਆ ਹੈ। ਮੇਰੇ ਪੇਪਰ ਖਤਮ ਹੋ ਗਏ ਨੇ ਤੇ ਹੁਣ ਮੈਨੂੰ ਕੁਝ ਦਿਨਾਂ ਦੀਆਂ ਛੁੱਟੀਆਂ ਮਿਲ ਗਈਆਂ। ਉਸ ਦੀ ਇਹ ਗੱਲ ਸੁਣ ਕੇ ਮੈਂ ਖੁਸ਼ ਹੋ ਗਿਆ ਸੀ। ਉਸ ਦੀ ਮੁਸਕਾਨ ਵਿੱਚ ਹੀ ਮੈਂ ਖੁਸ਼ ਸੀ ਤੇ ਮੈਨੂੰ ਉਸ ਦੀ ਮੁਸਕਾਨ ਵਧੀਆ ਲੱਗ ਰਹੀ ਸੀ। ਮੈਂ ਉਸ ਦੀ ਮਦਦ ਕਰਕੇ ਕੁਝ ਚੰਗਾ ਕੀਤਾ ਤੇ ਹੁਣ ਮੈਂ ਉਸ ਦੇ ਨਾਲ ਕੁਝ ਹੋਰ ਸਮਾਂ ਵਧਾਉਣ ਦਾ ਮੌਕਾ ਲੱਭ ਰਿਹਾ ਸੀ। ਇਹ ਸੋਚ ਕੇ ਮੈਂ ਮਨ ਵਿੱਚ ਬੜਾ ਖੁਸ਼ ਹੋਇਆ। ਉਹ ਮੇਰੇ ਨਾਲ ਆਸਾਨੀ ਨਾਲ ਗੱਲ ਕਰ ਰਹੀ ਸੀ ਅਤੇ ਅਸੀਂ ਬਹੁਤ ਮਜ਼ੇ ਕੀਤੇ। ਬਹੁਤ ਵਧੀਆ ਲੱਗ ਰਿਹਾ ਸੀ। ਇੱਦਾਂ ਹੀ ਬੜੀਆਂ ਗੱਲਾਂ ਕੀਤੀਆਂ। 3-4 ਦਿਨ ਲੰਘ ਗਏ ਤੇ ਇੱਕ ਰਾਤ ਹਰ ਵਾਰ ਦੀ ਤਰ੍ਹਾਂ ਅਸੀਂ ਇਕੱਠੇ ਸੌਣ ਗਏ ਸੀ ਅਤੇ ਸੌਣ ਤੋਂ ਬਾਅਦ ਅਚਾਨਕ ਫੇਰ ਮੀਂਹ ਪੈਣ ਲੱਗ ਪਿਆ ਸੀ। ਸਭ ਕੁਛ ਇਕੱਠੇ ਕਰਕੇ ਅਸੀਂ ਉਸ ਛੋਟੇ ਜਿਹੇ ਕਮਰੇ ਦੇ ਵਿੱਚ ਗਏ। ਮੈਂ ਚਾਦਰ ਲੈ ਲਈ ਅਤੇ ਅੱਜ ਫੇਰ ਅਸੀਂ ਸੌਂ ਗਏ। ਰਾਤ ਨੂੰ ਅਚਾਨਕ ਮੇਰੀ ਅੱਖ ਖੁੱਲ੍ਹੀ। ਮੈਨੂੰ ਇੱਦਾਂ ਲੱਗਾ ਕਿ ਮੇਰੇ ਕੋਲ ਅੱਜ ਫੇਰ ਕੋਈ ਸੁੱਤਾ ਹੋਇਆ ਹੈ, ਪਰ ਜਦੋਂ ਮੈਂ ਵੇਖਿਆ ਤਾਂ ਨੇਹਾ ਮੇਰੇ ਕੋਲ ਸੀ। ਉਸ ਨੂੰ ਦੇਖ ਕੇ ਮੇਰੇ ਹੋਸ਼ ਹੀ ਉੱਡ ਗਏ ਸੀ।
ਮੈਂ ਸੋਚਿਆ ਕਿ ਹੁਣ ਇਹ ਮੇਰੇ ਕੋਲ ਕਿਉਂ ਸੁੱਤੀ ਆ? ਸਵੇਰੇ ਜਦੋਂ ਉਸ ਨੂੰ ਮੇਰੇ ਕੋਲ ਸੌਂਦੇ ਹੋਏ ਕੋਈ ਵੇਖੂਗਾ ਤਾਂ ਉਸ ਨੂੰ ਕੀ ਲੱਗੂਗਾ? ਮੈਂ ਉਸ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਉੱਠ ਨਹੀਂ ਰਹੀ ਸੀ। ਇਸ ਲਈ ਮੈਂ ਜਾਣਬੁੱਝ ਕੇ ਉਸ ਦੇ ਉੱਤੇ ਹੱਥ ਰੱਖ ਦਿੱਤਾ। ਉਹ ਮੇਰੇ ਹੱਥ ਨੂੰ ਪਰੇ ਕਰਕੇ ਉੱਠ ਕੇ ਬੈਠ ਗਈ ਤੇ ਮੈਨੂੰ ਵੇਖਣ ਲੱਗੀ। ਮੈਂ ਸੌਣ ਦਾ ਨਾਟਕ ਕੀਤਾ ਤੇ ਫਿਰ ਉਸ ਨੇ ਉੱਥੇ ਹੀ ਸੌਣ ਦੀ ਫੇਰ ਕੋਸ਼ਿਸ਼ ਕੀਤੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਦੂਜੇ ਪਾਸੇ ਜਾ ਕੇ ਸੌਂ ਜਾਵਾਂਗਾ, ਪਰ ਉਸ ਕਮਰੇ ਵਿੱਚ ਥਾਂ ਹੀ ਨਹੀਂ ਸੀ। ਇਸ ਲਈ ਮੈਂ ਕੰਧ ਵੱਲ ਮੂੰਹ ਕਰਕੇ ਲੰਮਾ ਪੈ ਗਿਆ ਸੀ। ਪਰ ਮੇਰੇ ਮਨ ਵਿੱਚ ਕਈ ਵਿਚਾਰ ਆ ਰਹੇ ਸੀ। ਇਸ ਲਈ ਮੈਂ ਫੇਰ ਉਸ ਦੇ ਵੱਲ ਮੂੰਹ ਕਰਕੇ ਸੌਣ ਦਾ ਨਾਟਕ ਕੀਤਾ। ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ ਸੀ। ਮੈਨੂੰ ਇੱਕ ਅਲੱਗ ਜਿਹੀ ਫੀਲਿੰਗ ਹੋਈ ਸੀ। ਮੈਂ ਫੇਰ ਉਸ ਦੀ ਹਲਚਲ ਦੀ ਉਡੀਕ ਕੀਤੀ, ਪਰ ਮੈਨੂੰ ਲੱਗਦਾ ਸੀ ਕਿ ਉਹ ਗੂੜ੍ਹੀ ਨੀਂਦ ਵਿੱਚ ਆ। ਉਸ ਨੇ ਆਪਣੇ ਉੱਪਰ ਚਾਦਰ ਲਈ ਹੋਈ ਸੀ ਤੇ ਮੈਂ ਚਾਦਰ ਦੇ ਹੱਥ ਫੇਰਦਾ ਰਿਹਾ। 10 ਮਿੰਟ ਤੱਕ ਉਸ ਨੇ ਕੋਈ ਵੀ ਹਲਚਲ ਨਹੀਂ ਕੀਤੀ। ਉੱਥੇ ਬਹੁਤ ਹਨੇਰਾ ਸੀ ਤੇ ਬਾਹਰ ਮੀਂਹ ਪੈ ਰਿਹਾ ਸੀ। ਇਹ ਸਭ ਕੁਝ ਹੁੰਦੇ ਹੋਏ ਵੀ ਮੇਰੇ ਮਨ ਵਿੱਚ ਇੱਕ ਅਜੀਬ ਹੀ ਅੱਗ ਲੱਗੀ ਸੀ। ਮੇਰੀ ਹਿੰਮਤ ਹੋਰ ਵੱਧ ਗਈ ਸੀ ਤੇ ਮੈਂ ਉਸ ਕੋਲ ਜਾ ਕੇ ਲੰਮੇ ਪੈਣ ਦੀ ਕੋਸ਼ਿਸ਼ ਕੀਤੀ। ਹੁਣ ਸਾਡੇ ਵਿੱਚ ਬਹੁਤ ਘੱਟ ਦੂਰੀ ਸੀ। ਜਿੱਦਾਂ ਹੀ ਮੈਂ ਚਾਦਰ ਦੇ ਅੰਦਰ ਹੱਥ ਪਾਇਆ, ਉਸ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਗਈ ਸੀ। ਪਰ ਮੈਂ ਆਪਣੇ ਵੱਲ ਨੂੰ ਕੋਈ ਹਰਕਤ ਨਹੀਂ ਕੀਤੀ। ਫਿਰ ਮੈਂ ਸੌਣ ਦਾ ਨਾਟਕ ਕਰਨ ਲੱਗਾ। ਥੋੜ੍ਹੇ ਚਿਰ ਬਾਅਦ ਉਸ ਨੇ ਮੇਰੇ ਕੰਨ ਵਿੱਚ ਜੋ ਕਿਹਾ ਕਿ ਮੈਂ ਥੱਲੇ ਜਾ ਰਹੀ ਹਾਂ ਤੇ ਤੂੰ ਵੀ ਨੀਚੇ ਆ ਜਾ। ਮੈਂ ਉੱਠ ਗਿਆ ਸੀ ਅਤੇ ਫਿਰ ਉਹ ਉੱਠ ਕੇ ਬੈਠੀ ਤੇ ਥੱਲੇ ਚਲੀ ਗਈ ਸੀ ਤੇ ਮੈਂ ਵੀ ਉਸ ਦੇ ਪਿੱਛੇ-ਪਿੱਛੇ ਜਾ ਰਿਹਾ ਸੀ। ਉਸ ਦਾ ਇਸ ਕਹਿਣਾ ਸੁਣ ਕੇ ਮੇਰੀ ਤਾਂ ਨੀਂਦ ਹੀ ਉੱਡ ਗਈ ਸੀ, ਜੋ ਮੇਰੇ ਨਾਲ ਗੱਲ ਨਹੀਂ ਕਰਦੀ ਸੀ, ਅਚਾਨਕ ਉਹ ਮੈਨੂੰ ਬੁਲਾ ਰਹੀ ਸੀ। ਕਮਰੇ ਵਿੱਚ ਬੱਤੀ ਨਹੀਂ ਸੀ, ਚਾਰੇ ਪਾਸੇ ਹਨੇਰਾ ਸੀ। ਮੈਂ ਥੋੜ੍ਹੇ ਚਿਰ ਬਾਅਦ ਕਮਰੇ ਵਿੱਚ ਪਹੁੰਚਿਆ ਅਤੇ ਉਸ ਤੋਂ ਬਾਅਦ ਉਹ ਮੈਨੂੰ ਹੀ ਉਡੀਕ ਰਹੀ ਸੀ। ਮੈਨੂੰ ਵੇਖ ਕੇ ਉਹ ਖੁਸ਼ ਹੋ ਗਈ, ਪਰ ਹਨੇਰੇ ਵਿੱਚ ਮੈਨੂੰ ਚੰਗੀ ਤਰ੍ਹਾਂ ਦਿਸ ਨਹੀਂ ਰਿਹਾ ਸੀ। ਉਹ ਮੇਰੇ ਕੋਲ ਆਈ ਤੇ ਮੇਰਾ ਹੱਥ ਫੜ ਕੇ ਮੈਨੂੰ ਕਮਰੇ ਵਿੱਚ ਲੈ ਗਈ ਅਤੇ 20 ਮਿੰਟ ਤੱਕ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ ਤੇ ਫਿਰ ਉੱਪਰ ਆ ਕੇ ਸੌਂ ਗਏ। ਉਸ ਨੇ ਕਿਹਾ ਕਿ ਸਭ ਚੱਲਦਾ ਹੈ। ਛੁੱਟੀਆਂ ਖਤਮ ਹੋ ਗਈਆਂ ਸੀ ਤੇ ਹੁਣ ਮੈਂ ਆਪਣੇ ਪਿੰਡ ਜਾਣਾ ਸੀ। ਉਸ ਦਿਨ ਮੈਂ ਸਾਰਿਆਂ ਨੂੰ ਮਿਲ ਕੇ ਜਾਣ ਲਈ ਤਿਆਰ ਹੋਇਆ। ਜਿੱਦਾਂ ਹੀ ਮੈਂ ਜਾਣ ਲੱਗਾ, ਬੈਗ ਚੁੱਕਿਆ ਤਾਂ ਮੈਂ ਵੇਖਿਆ ਨੇਹਾ ਉੱਥੇ ਉਦਾਸ ਖੜ੍ਹੀ ਸੀ ਤੇ ਬਿਲਕੁਲ ਚੁੱਪ ਸੀ। ਉਸ ਦੇ ਚਿਹਰੇ 'ਤੇ ਉਦਾਸੀ ਤੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ ਅਤੇ ਉਹ ਰੋਣ ਨੂੰ ਤਿਆਰ ਸੀ। ਮੈਂ ਉਸ ਦੇ ਕੋਲ ਜਾ ਕੇ ਉਸ ਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਜਦੋਂ ਮੇਰੀ ਡਿਗਰੀ ਪੂਰੀ ਹੋ ਜਾਊਗੀ ਤਾਂ ਮੈਂ ਆਪਣੇ ਮਾਂ-ਪਿਓ ਨੂੰ ਸਭ ਕੁਝ ਦੱਸ ਦਊਂਗਾ।
ਅਤੇ ਫਿਰ ਆਪਾਂ ਦੋਵੇਂ ਵਿਆਹ ਕਰਵਾ ਲੈਣਾ ਹੈ। ਮੈਨੂੰ ਤੇਰੇ ਨਾਲ ਪਿਆਰ ਹੈ ਤੇ ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦਾ। ਇਹ ਗੱਲ ਹਮੇਸ਼ਾ ਯਾਦ ਰੱਖੀਂ। ਮੇਰੀ ਇਹ ਗੱਲ ਸੁਣ ਕੇ ਉਹ ਰੋ ਪਈ ਸੀ ਤੇ ਮੇਰੇ ਗਲੇ ਲੱਗ ਪਈ। ਪਰ ਉਸ ਪਲ ਮੈਨੂੰ ਇੱਦਾਂ ਲੱਗਾ ਕਿ ਉਹ ਮੈਨੂੰ ਕਦੇ ਵੀ ਆਪਣੇ ਤੋਂ ਦੂਰ ਨਹੀਂ ਜਾਣਾ ਦਿੰਦੀ। ਉਸ ਦੀ ਪਕੜ ਦੇ ਵਿੱਚ ਬੜੀ ਗਹਿਰਾਈ ਸੀ ਤੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਮੇਰੇ ਦਿਲ ਨੂੰ ਛੂਹ ਰਹੇ ਸੀ। ਸਾਡੀ ਗੱਲਬਾਤ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦੇ ਸੁਪਨੇ ਆਉਣ ਲੱਗੇ ਸੀ ਅਤੇ ਇੱਦਾਂ ਹੀ 4 ਸਾਲ ਬੀਤ ਗਏ। ਮੈਂ ਆਪਣੀ ਡਿਗਰੀ ਪੂਰੀ ਕਰ ਲਈ ਅਤੇ ਡਿਗਰੀ ਪੂਰੇ ਹੁੰਦੇ ਹੀ ਮੈਂ ਆਪਣੇ ਮਾਂ-ਪਿਓ ਨੂੰ ਉਸ ਬਾਰੇ ਸਭ ਦੱਸ ਦਿੱਤਾ। ਉਹਨਾਂ ਤੋਂ ਹਾਂ ਕਰਵਾਉਣ ਲਈ ਉਹਨਾਂ ਦੇ ਸਾਹਮਣੇ ਗੱਲ ਕਰ ਦਿੱਤੀ ਕਿ ਮੈਂ ਪ੍ਰੀਤ ਦੀ ਸਹੇਲੀ ਨੇਹਾ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਸਾਰਿਆਂ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ। ਕੁਝ ਹੀ ਮਹੀਨਿਆਂ ਵਿੱਚ ਸਾਡੇ ਵਿਆਹ ਦੀ ਤਿਆਰੀ ਸ਼ੁਰੂ ਹੋ ਗਈ ਅਤੇ ਫਿਰ ਉਹ ਦਿਨ ਵੀ ਆ ਗਿਆ ਜਦੋਂ ਅਸੀਂ ਦੋਨੋਂ ਇਸ ਰਿਸ਼ਤੇ ਵਿੱਚ ਬੱਝ ਗਏ ਤੇ ਅਸੀਂ ਦੋਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਸਾਡੇ ਵਿੱਚ ਉਹੀ ਪਿਆਰ ਤੇ ਭਰੋਸਾ ਅੱਜ ਵੀ ਹੈ ਜੋ ਕਿ 4 ਸਾਲ ਪਹਿਲਾਂ ਸੀ। ਹੁਣ ਅਸੀਂ ਦੋਵੇਂ ਇਕੱਠੇ ਹੀ ਹਾਂ ਅਤੇ ਆਪਣੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਇੱਕ ਦੂਜੇ ਨਾਲ ਵੰਡ ਕੇ ਜਿਉਂਦੇ ਹਾਂ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।